ਤੇ ਸ਼ਰਮਾ ਜੀ ਤੇ ਹੋਰ ਮੇਰੇ ਵੀਰ ਜੀ ਸਾਹਿਬ ਤੇ ਮਿੱਤ ਜੀ ਤੇ ਕੱਲਾ ਕੱਲੇ ਦਾ ਕਿਹਦਾ ਕਿਹਦਾ ਨਾਮ ਲੈਵਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਅੱਜ ਗਿਆਰਾਂ ਤੋਂ ਲਾ ਕੇ ਤੇਰਾਂ ਦਾ ਪੜਾਅ ਪਾਰ ਕਰ ਲਿਆ ਤੇ ਦੋ ਦਿਨ ਦਾ ਸੱਦਾ ਆਪਾਂ ਨੂੰ ਫੇਰ ਮਿਲ ਗਿਆ ਤੇ ਅੱਜ ਚੌਥਾ ਦਿਨ ਦੇ ਵਿੱਚ ਆਪਾਂ ਪਹੁੰਚ ਗਏ। ਤੇ ਰਾਤ ਸਾਡੀ ਸਟੇਟ ਕਮੇਟੀ ਦੀ ਮੀਟਿੰਗ ਹੋਈ ਆ ਪੰਜ ਵਜੇ ਸ਼ਾਮ ਨੂੰ, ਜਿਹਦੇ ਵਿੱਚ ਸਾਰੀ ਰਿਪੋਰਟ ਕਰੀ ਗਈ ਵੀ ਕੀ ਕੀ ਵਾਪਰਿਆ, ਕੀ ਕੀ ਹੋਇਆ, ਕਿਵੇਂ ਮੀਟਿੰਗਾਂ ਹੋਈਆਂ। ਉਹ ਸਾਰੇ ਗੱਲ ਰਾਤ ਦੀ ਮੀਟਿੰਗ ਦੇ ਵਿੱਚ ਰਿਪੋਰਟਿੰਗ ਦੇ ਵਿੱਚ ਗੱਲ ਸਾਰੀ ਡਿਸਕਸ ਹੋਈ। ਜਦੋਂ ਚੰਡੀਗੜ੍ਹ ਮੀਟਿੰਗ ਹੋਈ, ਉਸ ਮੀਟਿੰਗ ਦੇ ਦੌਰਾਨ ਬਹੁਤ ਬਹਿਸਬਾਜ਼ੀ ਹੋਈ, ਬਹੁਤ ਗੱਲ ਨੂੰ ਰਿੜਕਿਆ। ਖਜ਼ਾਨਾ ਮੰਤਰੀ ਆ ਗਏ ਤੇ ਉਹਨਾਂ ਨੂੰ ਦੱਸਿਆ ਵੀ ਇਹ ਇਹਨਾਂ ਨੇ ਮੰਗਾਂ ਮੰਨ ਲਈਆਂ ਦੀਆਂ ਤੇ ਮੰਨ ਕੇ ਟਾਈਮ ਲਿਆ ਤੇ ਫਿਰ ਇਹ ਗੱਲ ਨੂੰ ਮੁੱਕਰ ਗਏ। ਫਿਰ ਉਹਨਾਂ ਨੇ ਕਿਹਾ ਵੀ ਗੱਲਾਂ ਤਾਂ ਤੁਹਾਡੀਆਂ ਜਾਇਜ਼ ਨੇ, ਇਹਨਾਂ ਨੂੰ ਕਰੋ ਕਰੋ ਕਿਉਂ ਨਹੀਂ, ਵਿਚਾਰ ਕੇ ਜਿਵੇਂ ਵੀ ਹੁੰਦੀਆਂ ਨੇ, ਇਹਨਾਂ ਨੂੰ ਕਰੋ ਤੁਸੀਂ, ਨਿਬੇੜੋ ਗੱਲ। ਉਹ ਮੀਟਿੰਗ ਤੋਂ ਉੱਠ ਕੇ ਚਲੇ ਗਏ ਤੇ ਚੇਅਰਮੈਨ ਨੂੰ ਪਤਾ ਨਹੀਂ ਤਾਂ ਕੇਜਰੀਵਾਲ ਦੇ ਉਂਗਲਾ, ਪਤਾ ਨਹੀਂ ਤਾਂ ਚੇਅਰਮੈਨ ਜਾਣ ਕੇ ਕਰਦਾ, ਤੇ ਮੰਤਰੀ ਵੀ ਉਹਦੇ ਨਾਲ ਹੀ ਸਾਰੀਆਂ ਗੱਲਾਂ ਕਰਕੇ ਉਹ ਵੀ ਹੋਰ ਟੇਢੇ ਪਾਸੇ।